ਜੇ ਉਂਝ ਛੱਡ ਦਿੰਦੀ ਪੂਰਾ ਹੁੰਦਾ ਨਾ ਕੋਈ ਰੋਸ ਨੀ।
ਕੰਮ ਕਰਦੇ ਹੋ?
ਸਰ, ਮੈਂ ਸਵੇਰੇ 8 ਵਜੇ ਆ ਜਾਂਦਾ, ਰਾਤ ਦੇ ਮੇਰੇ 11 ਵੱਜ ਜਾਂਦੇ ਸਰ ਮੈਨੂੰ।
ਤੇ A to Z ਕੰਮ ਕਰਦੇ ਤੁਸੀਂ?
ਹਾਂਜੀ ਸਰ, ਭਾਂਡੇ ਵਾਸ਼, ਰੋਟੀ ਸਰਵਿਸ, ਰੋਟੀ ਦੇਣ ਵੀ ਜਾਂਦਾ ਮੈਂ ਦੁਕਾਨਾਂ ਤੇ, ਭਾਂਡੇ ਲੈ ਕੇ ਵੀ ਆਉਂਦਾ।
ਉਹ ਕਿਉਂ ਨਹੀਂ ਸਪੋਰਟ ਕਰਦੇ?
ਸਰ, ਪੈਸੇ ਦੀ ਪ੍ਰੋਬਲਮ ਆਉਂਦੀ, ਗਰੀਬ ਬੰਦਾ ਤੁਹਾਨੂੰ ਪਤਾ ਪੈਸੇ ਤੋਂ ਰਹਿ ਜਾਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਚੰਗੇ ਹੋਵੋਗੇ। ਅੱਜ ਤੁਹਾਡੀ ਮੁਲਾਕਾਤ ਅਸੀਂ ਉਸ ਇਨਸਾਨ ਦੇ ਨਾਲ ਕਰਾਉਣ ਜਾ ਰਹੇ ਹਾਂ ਜੋ ਕਿ ਇੱਕ ਢਾਬੇ ਦੇ ਉੱਤੇ ਕੰਮ ਕਰਦਾ ਹੈ, ਪਰ ਉਸ ਦੀ ਆਵਾਜ਼ ਤੁਸੀਂ ਜਦੋਂ ਸੁਣੋਗੇ ਤੇ ਤੁਸੀਂ ਹੈਰਾਨ ਹੋ ਜਾਓਗੇ। ਤੁਸੀਂ ਇਹ ਪੁੱਛਣ ਨੂੰ ਮਜਬੂਰ ਹੋ ਜਾਓਗੇ ਕਿ ਇਹ ਵਿਅਕਤੀ ਢਾਬੇ ਦੇ ਉੱਤੇ ਆਖਿਰ ਕਿਉਂ ਕੰਮ ਕਰ ਰਿਹਾ ਹੈ। ਕਮਲ ਹੋਰੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੀ ਜ਼ਿੰਦਗੀ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਉਹਨਾਂ ਨੂੰ ਇੰਨੀ ਸੁਰੀਲੀ ਆਵਾਜ਼ ਹੋਣ ਦੇ ਬਾਵਜੂਦ ਵੀ ਢਾਬੇ ਦੇ ਉੱਤੇ ਕੰਮ ਕਰਨਾ ਪੈ ਰਿਹਾ ਹੈ। ਸਵਾਗਤ ਹੈ ਭਾਈ ਜੀ, ਸ਼ੁਕਰੀਆ ਸਮਾਂ ਦੇਣ ਲਈ। ਬੜਾ ਤੁਸੀਂ ਇਹ ਢਾਬੇ ਦੇ ਉੱਤੇ ਤੁਸੀਂ ਕੰਮ ਕਰ ਰਹੇ ਹੋ, ਇਹ ਇੰਨੀ ਆਵਾਜ਼ ਵਧੀਆ ਹੋਣ ਦੇ ਬਾਵਜੂਦ ਵੀ ਢਾਬੇ ਦੇ ਉੱਤੇ ਕੰਮ ਕਰ ਰਹੇ ਹੋ?
ਸਰ, ਕੋਈ ਮਜਬੂਰੀਆਂ ਹੁੰਦੀਆਂ ਘਰ ਦੀਆਂ, ਜਿਸ ਕਰਕੇ ਸਰ ਮੈਂ ਕਰ ਰਿਹਾ।
ਅੱਛਾ, ਘਰ ਦੀਆਂ ਮਜਬੂਰੀਆਂ ਨੇ?
ਹਾਂਜੀ।
ਕੀ ਮਜਬੂਰੀ ਹੈ ਜੀ?
ਸਰ, ਇਹੀ ਹੈ ਕਿ ਮਕਾਨ ਕਿਰਾਏ ਤੇ ਹੈ, ਮੰਮੀ ਪਾਪਾ ਵੀ ਨਹੀਂ ਹੈਗੇ। ਹਾਂਜੀ, ਸਾਰਾ ਕੁਝ ਘਰ ਦੀ ਮਜਬੂਰੀਆਂ ਕਰਾਉਂਦੀਆਂ ਸਰ।
ਅੱਛਾ।
ਬਾਕੀ ਮੈਨੂੰ ਸ਼ੌਂਕ ਵੀ ਹੈ ਗਾਉਣ ਦਾ। ਬਾਕੀ ਤੁਹਾਨੂੰ ਪਤਾ ਨਹੀਂ ਹੁੰਦਾ। ਹਾਂਜੀ। ਗਰੀਬ ਆਦਮੀ ਇੱਥੋਂ ਹੀ ਰਹਿ ਜਾਂਦਾ।
ਅੱਛਾ, ਇਹ ਢਾਬੇ ਤੇ ਤੁਸੀਂ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
ਸਪੋਰਟ ਨਹੀਂ। ਸਰ, ਮੈਂ ਇੱਥੇ 10 ਸਾਲ 12 ਸਾਲਾਂ ਤੋਂ ਕੰਮ ਕਰ ਰਿਹਾ।
ਅੱਛਾ।
ਹਾਂਜੀ।
ਤੇ ਤੁਸੀਂ ਇੱਦਾਂ ਹੀ ਕੰਮ ਕਰ ਰਹੇ ਹੋ ਉੱਥੇ?
ਹਾਂਜੀ।
ਤੁਹਾਡੀ ਆਵਾਜ਼ ਬੜੀ ਅੱਛੀ ਹੈਗੀ ਹੈ, ਤੇ ਇੰਨੀ ਅੱਛੀ ਆਵਾਜ਼ ਹੋਣ ਦੇ ਬਾਵਜੂਦ ਵੀ ਢਾਬੇ ਦੇ ਉੱਤੇ ਕੰਮ ਕਿਉਂ ਨਹੀਂ ਸੋਚਿਆ ਕਿ ਨਾਮ ਬਣਾਇਆ?
ਸਰ, ਮੈਂ ਚਾਹੁੰਦਾ ਕਿ ਮੇਰਾ ਕੁਝ ਲਾਈਫ ਦੇ ਵਿੱਚ ਮੈਂ ਕੁਝ ਬਣਾ, ਪਰ ਸਪੋਰਟ ਨਹੀਂ ਮਿਲ ਰਹੀ ਸਰ ਕਿਸੇ ਦੀ।
ਅੱਛਾ।
ਹਾਂਜੀ।
ਕੀ ਕਾਰਨ ਕੀ ਹੈ, ਸਪੋਰਟ ਕਿਉਂ ਨਹੀਂ ਮਿਲਦੀ?
ਸਰ, ਇੱਦਾਂ ਸਪੋਰਟ ਨਹੀਂ ਮਿਲ ਰਹੀ ਜਿੱਦਾਂ ਕਿ ਕੋਈ ਡਾਇਰੈਕਟਰ ਵਗੈਰਾ, ਇੱਦਾਂ ਮੈਂ ਚਾਹੁੰਦਾ ਕਿ ਮੈਨੂੰ ਮਿਲਣ, ਮੈਨੂੰ ਗਾਈਡ ਕਰਨ ਮੇਰੀ ਆਵਾਜ਼ ਨੂੰ। ਹਾਂਜੀ, ਹੈਲਪ।
ਅੱਛਾ, ਸੁਣਾਉਣਾ ਚਾਹੋਗੇ?
ਸਰ, ਮੈਂ ਮਤਲਬ ਸਿੰਗਰਾਂ ਦੇ ਗਾਣੇ ਗਾਉਣਾ, ਮਤਲਬ ਆਪਣਾ ਮੇਰਾ ਕੋਈ ਲਿਖਣ, ਜਿੱਦਾਂ ਰਣਜੀਤ ਰਾਣਾ ਭਾਜੀ ਲਾ ਲਓ, ਮਾਸਟਰ ਸਲੀਮ ਭਾਜੀ ਲਾ ਲਓ, ਇੱਦਾਂ ਦੇ ਮੈਂ ਚੀਜ਼ਾਂ ਗਾਉਣਾ ਸਰ। ਸ਼ੌਂਕ।
ਸੁਣਾ ਸਕਦੇ ਹੋ?
ਹਾਂਜੀ। ਜੇ ਛੱਡਣਾ ਸੀ ਸਾਨੂੰ ਨੀ, ਨੀ ਪਿਆਰ ਕਾਤੋਂ ਪਾਇਆ ਸੀ। ਜੇ ਛੱਡਣਾ ਸੀ ਸਾਨੂੰ ਨੀ, ਨੀ ਪਿਆਰ ਕਾਤੋਂ ਪਾਇਆ ਸੀ। ਜੇ ਜਿਉਂਦੇ ਪਏ ਮਾਰਨਾ ਸੀ, ਨੀ ਜੀਣਾ ਕਿਉਂ ਸਿਖਾਇਆ ਸੀ।
ਉਹ ਪਲੀ ਪਲੀ ਉਹ ਮਰਨੇ ਨੂੰ ਇੰਜ ਛੱਡ ਜਾਈਦਾ, ਕਿਉਂ ਕੀਤਾ ਧੋਖਾ ਇਹ ਜਵਾਬ ਸਾਨੂੰ ਚਾਹੀਦਾ। ਨੀ ਕਿਉਂ ਕੀਤਾ ਧੋਖਾ ਇਹ ਜਵਾਬ ਸਾਨੂੰ ਚਾਹੀਦਾ। ਨੀ ਕਿਉਂ ਕੀਤਾ ਧੋਖਾ ਇਹ ਜਵਾਬ ਸਾਨੂੰ ਚਾਹੀਦਾ। ਨੀ ਦੱਸ ਕਿਉਂ ਕੀਤਾ ਸਾਨੂੰ ਨੀ ਡਬਲ ਕਰੋਸ ਨੀ, ਜੇ ਉਂਝ ਛੱਡ ਦਿੰਦੀ ਪੂਰਾ ਹੁੰਦਾ ਨਾ ਕਰੋਸ ਨੀ। ਇੰਨੀ ਕੁ ਹਾਜ਼ਰੀ ਕਬੂਲ ਕਰਿਓ।
ਅੱਛਾ, ਬੜੀ ਆਵਾਜ਼ ਤੁਹਾਡੀ, ਪਿਆਰੀ ਆਵਾਜ਼ ਹੈ।
Thank you, ਮਿਹਰਬਾਨੀ ਸਰ।
ਇਹ ਤੁਸੀਂ ਕਿਹਨਾਂ ਦਾ ਗਾਣਾ ਗਾਇਆ ਇਹ ਵਾਲਾ?
ਇਹ ਮੈਂ ਰਣਜੀਤ ਰਾਣੇ ਭਾਈ ਦਾ ਗਾਇਆ ਜੀ।
ਉਹਨਾਂ ਨੂੰ ਸੁਣਾਇਆ ਕਦੀ ਤੁਸੀਂ ਇਹ?
ਨਹੀਂ ਸਰ, ਮੈਂ ਕਦੇ ਮਿਲਿਆ ਵੀ ਨਹੀਂ ਉਹਨਾਂ ਨੂੰ।
ਅੱਛਾ।
ਉਹ ਤੁਹਾਡੇ ਵਰਗੇ ਭਰਾ ਹੀ ਮਿਲਾ ਸਕਦੇ ਮੈਨੂੰ ਉਹਨਾਂ ਨੂੰ, ਮੇਰੀ ਨਹੀਂ ਔਕਾਤ ਨਹੀਂ ਸਰ ਉਹਨਾਂ ਨੂੰ ਮਿਲਣ ਦੀ।
ਤੇ ਇਹ ਗਾਣਾ ਕਦੋਂ ਤੋਂ ਮਤਲਬ ਸਿੱਖਿਆ ਤੁਸੀਂ?
ਸਰ,
ਪਰਿਵਾਰ ਦੇ ਵਿੱਚ ਕੋਈ?
ਮੈਂ ਆਪਣੇ YouTube ਤੇ Facebook ਤੇ ਸੁਣਦਾ ਸੀ ਰਣਜੀਤ ਰਾਣਾ ਭਾਜੀ ਨੂੰ। ਹਾਂਜੀ।
ਅੱਛਾ, ਤੇ ਉਹਨਾਂ ਉੱਥੋਂ ਹੀ ਸਿੱਖਿਆ ਤੁਸੀਂ?
ਹਾਂਜੀ, ਜਿੱਦਾਂ ਕਿ ਮੋਬਾਈਲ 'ਚ ਗਾਣੇ ਸੁਣਦਾ ਰਹਿੰਦਾ YouTube ਤੇ Facebook ਤੇ, ਮੈਨੂੰ ਅੱਛੀ ਲੱਗਦੀ ਆਵਾਜ਼ ਰਣਜੀਤ ਰਾਣਾ ਭਾਜੀ ਦੀ।
ਇਹ ਕਦੋਂ ਤੋਂ ਸੁਣ ਰਹੇ ਹੋ ਤੁਸੀਂ ਗੀਤ?
ਮੈਨੂੰ ਕਾਫੀ ਟਾਈਮ ਹੋ ਗਿਆ ਸਰ ਇਹਨਾਂ ਦੇ ਗਾਣੇ ਸੁਣਦੇ ਆ, ਮੈਨੂੰ ਅੱਛੇ ਲੱਗਦੇ।
ਅੱਛਾ, ਤੇ ਫਿਰ ਢਾਬੇ ਦੇ ਉੱਤੇ ਕੰਮ ਕਰਦੇ ਤੁਸੀਂ ਗੁੰਗੁਣਾਉਂਦੇ ਹੋ ਲਗਾ?
ਹਾਂਜੀ ਸਰ, ਜਿੱਦਾਂ ਕਿ ਕਸਟਮਰ ਆਉਂਦੇ ਉਹ ਵੀ ਮੇਰੇ ਕੋਲ ਸੁਣ ਲੈਂਦੇ ਆ, ਮੁੰਡਾ ਬਹੁਤ ਸੋਹਣਾ ਗਾਉਂਦਾ, ਸੁਣਾਓ ਜੀ ਗਾਜ ਆਪਣੀ।
ਅੱਛਾ।
ਕਸਟਮਰ ਵੀ ਮੈਨੂੰ ਕੋਈ 100, 50, 10, 20 ਦੇ ਜਾਂਦੇ ਇਦਾਂ ਹੀ।
ਅੱਛਾ, ਕਿਹੜੇ ਗੀਤ ਸੁਣਾਉਂਦੇ ਹੋ ਤੁਸੀਂ ਇਹਨਾਂ ਦੇ?
ਮਾਸਟਰ ਸਲੀਮ ਦੇ।
ਮਾਸਟਰ ਸਲੀਮ ਦਾ ਇੱਕ ਗੀਤ ਹੋ ਜਾਵੇ।
ਹਾਂ ਲਓ ਜੀ, ਮਾਸਟਰ ਸਲੀਮ ਭਾਈ ਦਾ ਸੁਣਾ ਦਿੰਦੇ ਤੁਹਾਨੂੰ। ਉਹ ਰੱਬਾ ਵਿਛੜ ਜਾਵੇ ਜੇ ਯਾਰ ਤੇਰਾ, ਉਹ ਪਤਾ ਲੱਗ ਜੇ ਵਿਛੋੜਾ ਕੀ ਏ, ਉਹ ਤੈਨੂੰ ਦੱਸਣਾ ਪੈ ਜੂ ਇਸ ਦੁਨੀਆ ਨੂੰ, ਮਾਹੀ ਬਾਝ ਨਾ ਲੱਗਦਾ ਜੀ। ਉਹ ਤੈਨੂੰ ਵਾਸਤਾ ਵਿਛੜਿਆ ਸੱਜਣਾ ਦਾ, ਉਹ ਤੈਨੂੰ ਵਾਸਤਾ ਵਿਛੜਿਆ ਸੱਜਣਾ ਦਾ, ਇਹ ਇਸ਼ਕ ਦਾ ਦਾਰੂ ਕੀ ਏ, ਨੀ ਤਾਂ ਮਾਰ ਮੁਕਾ ਦੇ, ਮੈਂ ਲੈਣਾ ਇਸ ਦੁਨੀਆ ਤੋਂ ਕੀ ਏ, ਮੈਂ ਲੈਣਾ ਇਸ ਦੁਨੀਆ ਤੋਂ ਕੀ ਏ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ, ਸਾਰੀ ਸਾਰੀ ਰਾਤ ਪਾਵਾਂ ਬਾਤ ਕੰਧਾਂ ਭਰਨ ਹੁੰਗਾਰਾ। ਤੂੰ ਤੇ ਸਾਨੂੰ ਤੁਰ ਗਿਆ ਲਾ ਕੇ, ਤੂੰ ਤੇ ਸਾਨੂੰ ਤੁਰ ਗਿਆ ਲਾ ਕੇ, ਉਮਰਾਂ ਦਾ ਲਾਰਾ ਹੁਣ ਨਹੀਂ ਗੁਜ਼ਾਰਾ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ,
ਅੱਛਾ, ਤੁਸੀਂ ਮਤਲਬ ਪੁਰਾਣੇ ਗਾਣੇ ਕਾਫੀ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਸੀਂ ਇਸ ਜਗ੍ਹਾ ਦੇ ਉੱਤੇ ਕੰਮ ਕਰਦੇ ਹੋ, ਤੁਹਾਨੂੰ ਕੋਈ ਉਹ ਤਾਂ ਨਹੀਂ ਹੈਗਾ, ਕੋਈ ਦਿੱਕਤ ਤਾਂ ਨਹੀਂ ਕਹਿੰਦੇ ਕਿ ਤੁਸੀਂ ਗੀਤ ਗਾ ਰਹੇ ਹੋ, ਕੰਮ ਵੱਲ ਧਿਆਨ ਦੇ?
ਨਹੀਂ ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ ਸਰ।
ਅੱਛਾ, ਕਿੰਨੇ ਤੋਂ ਕਿੰਨਾ ਕੰਮ ਕਰਦੇ ਹੋ?
ਹਾਂਜੀ ਸਰ, ਮੈਂ ਸਵੇਰੇ 8 ਵਜੇ ਆ ਜਾਂਦਾ, ਰਾਤ ਦੇ ਮੇਰੇ 11 ਵੱਜ ਜਾਂਦੇ ਸਰ ਮੈਨੂੰ।
ਤੇ A to Z ਕੰਮ ਕਰਦੇ ਤੁਸੀਂ?
ਹਾਂਜੀ ਹਾਂਜੀ ਸਰ, ਭਾਂਡੇ ਵਾਸ਼, ਰੋਟੀ ਸਰਵਿਸ, ਰੋਟੀ ਦੇਣ ਵੀ ਜਾਂਦਾ ਮੈਂ ਦੁਕਾਨਾਂ 'ਤੇ, ਭਾਂਡੇ ਲੈ ਕੇ ਵੀ ਆਉਂਦਾ। ਹਾਂਜੀ।
ਅੱਛਾ, ਇਹ ਮਤਲਬ ਕੰਮ ਕਰਦੇ ਹੋ।
ਆਲਰਾਊਂਡਰ ਹੀ। ਹਾਂਜੀ।
ਤੇ ਵਿਆਹ ਹੋ ਗਿਆ ਤੁਹਾਡਾ?
ਹਾਂ, ਮੈਰਿਜ ਹੋ ਗਈ ਸਰ ਮੇਰੀ।
ਅੱਛਾ।
ਆ ਬੇਟਾ ਮੇਰਾ ਬੈਠਾ।
ਅੱਛਾ, ਤੇ ਤੁਸੀਂ ਮਤਲਬ ਪੂਰਾ ਪ੍ਰੋਪਰ ਪਾਲ ਰਹੇ ਹੋ ਆਪਣੇ ਬੱਚਿਆਂ ਨੂੰ।
ਹਾਂਜੀ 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 ਹਾਂਜੀ।
ਅੱਛਾ, ਤੇ ਕਦੀ ਕਦੀ ਖਿਆਲ ਨਹੀਂ ਆਉਂਦਾ ਕਿ ਯਾਰ ਇਸ ਲਾਈਨ ਦੇ ਵੱਲ ਚੱਲ ਜਾਈਏ ਇੱਕ ਵਾਰੀ?
ਹਾਂ ਸਰ, ਮੈਨੂੰ ਬਹੁਤ ਸ਼ੌਂਕ ਆ ਸਰ, ਬੈਠੀ ਆ ਦਾਤੀ, ਜੇ ਉਹਨਾਂ ਨੇ ਚਾਹਿਆ ਤਾਂ ਮੈਂ ਜ਼ਰੂਰ ਇਸ ਮੁਕਾਮ ਤੱਕ ਪਹੁੰਚਾਂਗਾ ਸਰ।
ਮਤਲਬ ਤੁਹਾਡੇ ਮਨ ਦੇ ਵਿੱਚ ਹੈ ਕਿ ਰੱਬ ਨੇ ਚਾਹਿਆ ਤੇ ਆਪਾਂ।
ਹਾਂਜੀ, ਤੁਹਾਡੀਆਂ ਦੁਆਵਾਂ ਨਾਲ, ਆਸ਼ੀਰਵਾਦ ਆ ਤੁਹਾਡਾ, ਭਰਾਵਾਂ ਦਾ ਨਾਲ।
ਅੱਛਾ, ਤੇ ਇਹ ਢਾਬਾ ਕਿੰਨਾ ਦਾ ਹੈਗਾ ਤੁਹਾਡਾ? ਇਹ ਕਿਸ ਇੱਥੇ ਜੌਬ ਕਰਦੇ ਹੋ ਤੁਸੀਂ?
ਸਰ ਮੈਂ ਜੋਬ ਕਰਦਾ। ਹਾਂਜੀ ਹਾਂਜੀ।
ਕਿੰਨੀ ਸੈਲਰੀ ਕਿੰਨੀ ਦੇ ਰਹੇ ਨੇ?
ਸਰ ਮੈਨੂੰ ਟੋਟਲ ਮੇਰੀ ਸਰ ਮੈਨੂੰ 400 ਰੁਪਏ ਦਿਹਾੜੀ ਆ।
ਅੱਛਾ, ਘਰ ਦੇ, ਕਿਉਂਕਿ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਮੈਂ ਸਿੰਗਿੰਗ ਕਰਦਾ ਵਾਂ ਬਹੁਤ ਜ਼ਿਆਦਾ ਇਹ ਸਾਰਾ ਕੁਝ, ਤੇ ਘਰਦਿਆਂ ਵਿੱਚ ਕੋਈ ਓਬਜੈਕਸ਼ਨ ਨਹੀਂ ਕਰ ਰਹੇ ਜਾਂ ਫਿਰ ਘਰਦਿਆਂ ਦਾ ਸਪੋਰਟ ਹੈ ਤੁਹਾਨੂੰ ਪੂਰਾ?
ਹਾਂਜੀ ਹਾਂਜੀ। ਨਹੀਂ ਸਰ, ਨਹੀਂ ਸਰ, ਤੁਹਾਨੂੰ ਤਾਂ ਹਾਂ, ਨਹੀਂ।
ਪੂਰਾ ਸਪੋਰਟ ਹੈ? ਨਹੀਂ ਸਪੋਰਟ ਹੈ। ਕਿਉਂ ਉਹ ਕਿਉਂ ਨਹੀਂ ਸਪੋਰਟ ਕਰਦੇ?
ਸਰ, ਪੈਸੇ ਦੀ ਪ੍ਰੋਬਲਮ ਆਉਂਦੀ, ਗਰੀਬ ਬੰਦਾ ਤੁਹਾਨੂੰ ਪਤਾ ਪੈਸੇ ਤੋਂ ਰਹਿ ਜਾਂਦਾ।
ਅੱਛਾ।
ਮਕਾਨ ਵੀ ਸਰ ਕਿਰਾਏ ਤੇ ਮੇਰਾ ਸਾਹਮਣੇ ਗਲੀ 'ਚ। ਹਾਂਜੀ।
ਤੇ ਉਹ ਕਿਵੇਂ ਮੈਨੇਜ ਕਿਵੇਂ ਕਰਦੇ ਹੋ ਉਸ ਸਾਰੀ ਚੀਜ਼ ਨੂੰ?
ਇੱਦਾਂ ਮਤਲਬ
ਮੈਨੇਜ ਕਿਵੇਂ ਕਰਦੇ ਹੋ ਇਸ ਚੀਜ਼ ਨੂੰ, ਮਤਲਬ ਘਰ ਦੇ ਖਰਚੇ, ਬੱਚੇ ਨੂੰ ਪੜ੍ਹਾਉਣਾ ਆਪਣਾ?
ਸਰ ਉਹਦੇ ਬਸ ਇਹਦੇ ਨਾਲ ਹੀ ਸਰ ਮੈਂ ਆਪਣਾ ਗੁਜ਼ਾਰਾ ਕਰ ਰਿਹਾ।
ਅੱਛਾ, ਇੱਥੇ ਦੀ ਸੈਲਰੀ ਦੇ ਨਾਲ?
ਹਾਂਜੀ, ਤਾਂ ਮੈਂ ਆਪਣਾ ਘਰ ਚਲਾ ਰਿਹਾ, ਬੱਚੇ ਨੂੰ ਪੜ੍ਹਾ ਰਿਹਾ ਸਕੂਲ।
ਅੱਛਾ।
ਹਾਂਜੀ
ਤੇ ਇਸ ਜਗ੍ਹਾ ਦੇ ਉੱਤੇ ਤੁਸੀਂ ਪ੍ਰੋਪਰ ਕੰਮ ਕਰ, ਠੀਕ ਹੈ।
ਹਾਂਜੀ ਹਾਂਜੀ।
ਪਰਿਵਾਰ ਦੇ ਵਿੱਚ ਕੌਣ ਕੌਣ?
ਸਰ ਮੇਰੇ ਵਾਈਫ ਆ, ਬੇਟਾ ਮੇਰਾ ਬਸ। ਹਾਂਜੀ, ਤਿੰਨ ਬੰਦੇ ਆ।
ਮਤਲਬ ਇਹ ਬੰਦਿਆਂ ਨੇ, ਇਹਨਾਂ ਦੇ ਹੀ ਤੁਸੀਂ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ
ਅੱਛਾ, ਤੇ ਤੁਸੀਂ ਕਦੇ ਹੁਣ ਮਤਲਬ ਸੋਚਦੇ ਹੋ ਕਿ ਕੋਈ ਰਿਐਲਿਟੀ ਸ਼ੋਜ਼ ਕਾਫੀ ਨੇ, ਮਤਲਬ ਜੇ ਫਿਰ ਗੱਲ ਕਰੀਏ ਅਸੀਂ, ਹੋਰ ਕਈ ਪਲੇਟਫਾਰਮਸ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਆ ਕੇ ਆਪਣਾ ਗੀਤ ਪੇਸ਼ ਕਰ ਸਕਦੇ ਹੋ, ਉਸ ਤੋਂ ਬਾਅਦ ਹੌਲੀ ਹੌਲੀ ਨਾਮ ਬਣ ਸਕਦਾ ਹੈ।
ਹਾਂਜੀ। ਹਾਂ ਸਰ,
ਕਦੀ ਮਨ ਦੇ ਵਿੱਚ ਇਹ ਖਿਆਲ ਆਉਂਦਾ ਕਿ ਜਾਣਾ ਚਾਹੀਦਾ ਹੈ?
ਮੈਂ ਚਾਹੁੰਦਾ। ਹਾਂਜੀ ਹਾਂਜੀ ਸਰ, ਹੈ ਮੇਰੀ। ਹਾਂਜੀ ਹਾਂਜੀ।
ਟਰਾਈ ਕੀਤਾ ਕਦੇ ਤੁਸੀਂ?
ਨਹੀਂ ਸਰ, ਮੈਂ ਕਿਤੇ ਨਹੀਂ ਗਿਆ।
ਇਹ ਕਿਉਂ, ਕਾਰਨ ਕਿਉਂ ਮਤਲਬ ਤੁਸੀਂ ਨਹੀਂ ਗਏ?
ਸਰ ਮੈਨੂੰ ਅੱਗੇ ਕੋਈ ਗਾਈਡ ਕਰਨ ਵਾਲਾ ਨਹੀਂ ਮਿਲਿਆ, ਜਿੱਦਾਂ ਤੁਸੀਂ ਅੱਜ ਮੈਨੂੰ ਗਾਈਡ ਕਰ ਰਹੇ ਹੋ, ਮੈਨੂੰ ਸੁਣ ਰਹੇ ਆ।
ਹੂੰ
ਬਸ ਸੁਣ ਕੇ ਚਲੇ ਜਾਂਦੇ ਸਾਰੇ, ਵਾਹ ਵਾਹ ਵਾਹ, ਕਿਆ ਬਾਤ ਆ, ਵਾਹ ਵਾਹ ਵਾਹ, 150 ਦੇ ਕੇ ਚਲੇ ਜਾਂਦੇ ਬਸ।
ਹੂੰ ਹੂੰ ਅੱਛਾ।
ਹਾਂਜੀ, ਵਾਹ ਵਾਹ, ਬਸ ਸਪੋਰਟ ਨਹੀਂ ਮਿਲ ਰਹੀ ਅੱਗੋਂ।
ਅੱਛਾ, ਮਤਲਬ ਸਪੋਰਟ ਨਹੀਂ ਮਿਲ ਰਹੀ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਆਪ ਵੀ ਲਿਖਦੇ ਹੋ ਕੋਈ ਗੀਤ?
ਨਹੀਂ ਸਰ, ਮੈਂ ਆਪ ਨਹੀਂ ਲਿਖਦਾ। ਇੱਦਾਂ ਜਿੱਦਾਂ ਕਿ ਰਣਜੀਤ ਰਾਣਾ ਭਾਜੀ, ਸਲੀਮ ਦੇ ਗਾਲੇ, ਸਾਬਰ ਕੋਟੀ ਭਾਜੀ ਦੇ ਗਾਲੇ, ਵਿੱਕੀ ਬਾਦਸ਼ਾਹ ਭਾਜੀ ਦੇ ਗਾਲੇ, ਬਸ ਇੱਦਾਂ ਹੀ, ਬਸ ਆਪਣਾ ਮਸਤੀ 'ਚ ਰਹਿਣਾ, ਮੈਂ ਆਪਣੇ ਗਾਉਂਦਾ ਰਹਿੰਦਾ ਸਰ।
ਅੱਛਾ, ਮਤਲਬ ਆਪ ਗੀਤ ਗਾ ਕੇ ਤੁਸੀਂ ਮਤਲਬ ਉਹ ਕਰ ਰਹੇ ਹੋ, ਤੇ ਵੈਸੇ ਕੋਈ ਤੁਹਾਨੂੰ ਉਹ ਨਹੀਂ?
ਹਾਂਜੀ ਹਾਂ, ਇੱਦਾਂ ਹੀ। ਨਹੀਂ ਸਰ, ਮੈਨੂੰ ਅੱਗੋਂ ਮੈਨੂੰ ਸਰ ਰਾਈਟਰ ਨਹੀਂ ਨਾ ਮਿਲ ਰਿਹਾ ਕਿ ਜਿੱਦਾਂ ਕਿ ਮੈਨੂੰ ਲਿਖ ਕੇ ਦੇਵੇ, ਅੱਗੋਂ ਮੈਂ ਗਾਵਾਂ ਸਰ, ਮੈਨੂੰ ਅੱਗੋਂ ਗਾਈਡ ਕਰਨ ਮੈਨੂੰ ਨਹੀਂ ਸਰ ਮਿਲ ਰਹੀਆਂ।
ਕਿੰਨਾ ਪੜ੍ਹੇ ਹੋ ਤੁਸੀਂ?
ਸਰ ਮੈਂ ਪੜ੍ਹਿਆ ਲਿਖਿਆ ਨਹੀਂ, ਕੁਛ ਘਰ ਦੀਆਂ ਮਜਬੂਰੀਆਂ ਤੇ ਗਰੀਬੀਆਂ ਮਾਰ ਜਾਂਦੀਆਂ, ਤੁਹਾਨੂੰ ਪਤਾ, ਇਹ ਚੱਕਰ ਕਰਕੇ ਮੈਂ ਪੜ੍ਹ ਨਹੀਂ ਪਾਇਆ।
ਅੱਛਾ, ਸ਼ੁਰੂਆਤ ਤੋਂ ਨਹੀਂ ਪੜ੍ਹ ਪਾਏ ਤੁਸੀਂ?
ਕੁਛ ਘਰ ਦੇ ਹਾਲਾਤ। ਨਹੀਂ ਸਰ, ਮੈਂ
ਮਤਲਬ ਦੇਖ ਦੇਖ ਕੇ ਤੁਸੀਂ ਗਾਣਾ ਸਿੱਖਿਆ, ਉਸ ਤੋਂ ਬਾਅਦ ਹੁਣ ਤੱਕ ਇਹ ਸਾਰਾ ਕੁਝ ਤੁਸੀਂ ਕਰ ਰਹੇ ਹੋ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਤੇ ਹੋਰ ਕਿਹਨਾਂ ਨੂੰ ਤੁਸੀਂ ਪਸੰਦ ਕਰਦੇ ਹੋ? ਜਿਵੇਂ ਦੱਸ ਰਹੇ ਹੋ ਤੁਸੀਂ ਮਾਸਟਰ ਸਲੀਮ ਹੋਰਾਂ ਨੂੰ ਕਰ ਰਹੇ ਹੋ, ਸਾਬਰ ਕੋਟੀ ਨੂੰ ਕਰ ਰਹੇ ਹੋ।
ਸਾਬਰ ਕੋਟੀ ਭਾਜੀ, ਵਿੱਕੀ ਬਾਦਸ਼ਾਹ ਭਾਜੀ, ਆਪਣੇ ਮਨੀ ਲਾਡਲਾ ਭਾਜੀ।
ਇਹਨਾਂ ਦੇ ਕਿਹੜੇ ਗੀਤ ਸੁਣਦੇ ਹੋ ਤੁਸੀਂ ਜ਼ਿਆਦਾ?
ਇਹਨਾਂ ਦੀ ਆਪਣੇ ਮੈਂ ਮਾਤਾ ਦੀਆਂ ਭੇਟਾਂ ਗਾਉਣਾ ਇਹਨਾਂ ਦੀਆਂ। ਹਾਂਜੀ।
ਅੱਛਾ, ਕੋਈ ਸੁਣਾ ਸਕਦੇ ਹੋ ਭੇਟਾ ਪੂਟਾ ਜਾਂ ਫਿਰ ਕੁਝ?
ਬਡਾਲੀ ਭਾਜੀ ਦਾ ਹੋ ਜੇ।
ਹਾਂ, ਬਿਲਕੁਲ।
ਬਲਕਾਰ ਸਿੱਧੂ ਭਾਈ ਦਾ, ਲਖਵਿੰਦਰ ਬਡਾਲੀ ਭਾਈ ਦਾ ਮੈਂ ਤੁਹਾਨੂੰ ਸੁਣਾ ਦਿੰਦਾ। ਕਹਿੰਦੇ ਅਸੀਂ ਸੱਜਣਾ ਪਿਆਰ ਦਾ ਮੁਕੱਦਮਾ ਕਚਹਿਰੀ ਵਿੱਚ ਹਾਰ ਗਏ। ਅਸੀਂ ਸੱਜਣਾ ਪਿਆਰ ਦਾ ਮੁਕੱਦਮਾ ਕਚਹਿਰੀ ਵਿੱਚ ਹਾਰ ਗਏ, ਨਾ ਕੋਈ ਜੱਜ ਦਾ ਕਸੂਰ ਨਾ ਵਕੀਲ ਦਾ, ਸਾਡੇ ਸਾਨੂੰ ਮਾਰ ਗਏ। ਹੁਣ ਤੁਹਾਨੂੰ ਮੈਂ ਇਸ ਗੀਤਾਂ ਰਾਹੀਂ ਸੁਣਾਉਂਗਾ। ਅਸੀਂ ਸੱਜਣਾ ਪਿਆਰ ਦਾ ਮੁਕੱਦਮਾ, ਅਸੀਂ ਸੱਜਣਾ ਪਿਆਰ ਦਾ ਮੁਕੱਦਮਾ ਕਚਹਿਰੀ ਵਿੱਚ ਹਾਰ ਗਏ, ਨਾ ਕੋਈ ਜੱਜ ਦਾ ਕਸੂਰ ਦਾ, ਸਾਡੇ ਹੀ ਸਾਨੂੰ ਮਾਰ ਗਏ। ਉਹ ਨਾ ਕੋਈ ਜੱਜ ਦਾ ਕਸੂਰ ਨਾ ਵਕੀਲ ਦਾ, ਸਾਡੇ ਹੀ ਸਾਨੂੰ ਮਾਰ ਗਏ। ਅਸੀਂ ਸੱਜਣਾ ਪਿਆਰ ਦਾ ਮੁਕੱਦਮਾ, ਅਸੀਂ ਸੱਜਣਾ ਪਿਆਰ ਦਾ ਮੁਕੱਦਮਾ ਕਚਹਿਰੀ ਵਿੱਚ ਹਾਰ ਗਏ, ਨਾ ਕੋਈ ਜੱਜ ਦਾ ਕਸੂਰ ਨਾ ਵਕੀਲ ਦਾ, ਸਾਡੇ ਹੀ ਸਾਨੂੰ ਮਾਰ ਗਏ, ਸਾਡੇ ਹੀ ਸਾਨੂੰ ਮਾਰ ਗਏ। ਜਦੋਂ ਖੇਡੀਆਂ ਅਮੀਰਾਂ ਨੇ ਸਿਆਸਤਾਂ, ਹਾਏ ਸਿਆਸਤਾਂ, ਜਦੋਂ ਖੇਡੀਆਂ ਅਮੀਰਾਂ ਨੇ ਸਿਆਸਤਾਂ, ਗਰੀਬਾਂ ਦੇ ਖੁਦਾ ਵਿਕ ਗਏ। ਅਸੀਂ ਹੀਰਿਆਂ ਦੇ ਨਾਲੋਂ ਵੱਧ ਕੀਮਤੀ ਕੋਡੀਆਂ ਦੇ ਭਾਅ ਵਿਕ ਗਏ ਹੋਏ, ਉਹ ਕੋਡੀਆਂ ਦੇ ਭਾਅ ਵਿਕ ਗਏ ਹੋਏ, ਉਹ ਕੋਡੀਆਂ ਦੇ ਭਾਅ ਵਿਕ ਗਏ ਨੇ। ਇਹ ਸੀ ਬਲਕਾਰ ਸਿੱਧੂ ਭਾਜੀ ਦਾ ਗਾਣਾ ਜਿਹੜਾ ਮੈਂ ਤੁਹਾਨੂੰ ਸੁਣਾਇਆ ਭਾਜੀ।
ਸ਼ੁਕਰੀਆ ਜੀ, ਤੁਸੀਂ ਕਾਫੀ ਸਮਾਂ ਦਿੱਤਾ, ਤੁਹਾਡਾ ਸਮਾਂ ਕੀਮਤੀ ਹੈ।
Thank you, ਮਿਹਰਬਾਨੀ ਭਾਜੀ। ਠੀਕ ਹੈ ਜੀ।
ਗੀਤ ਕਾਫੀ ਅੱਛੇ ਤੁਹਾਡੇ ਨੇ।
Thank you.
ਤਾਂ ਛੋਟੇ ਜਿਹੇ ਸਿੰਗਰ ਨੇ ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਈ ਹੈ। ਢਾਬੇ ਦੇ ਉੱਤੇ ਕੰਮ ਕਰਦੇ ਨੇ, ਆਪਣਾ ਪਰਿਵਾਰ ਪਾਲ ਰਹੇ ਨੇ, ਪਰ ਆਵਾਜ਼ ਇੰਨੀ ਸੁਰੀਲੀ ਆਪਣੇ ਵਿੱਚ ਲੁਕਾ ਕੇ ਬੈਠੇ ਹੋਏ ਨੇ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਗਏ ਹੋਵੋਗੇ।
Thank you, ਮਿਹਰਬਾਨੀ ਭਾਜੀ।
ਉਮੀਦ ਕਰਦੇ ਹਾਂ ਤਾਂ ਇਹ ਤਸਵੀਰਾਂ ਨੇ, ਉਮੀਦ ਕਰਦੇ ਹਾਂ ਤਸਵੀਰਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ।
ਹਾਂਜੀ।
ਕੈਮਰਾ ਪਰਸਨ ਪੰਕਜ ਦੇ ਨਾਲ Raju Gupta, Redbox TV, Jalandhar.